ਉਹਦੇ ਵਿੱਚ ਇਹਦੀ ਮਦਰ ਨਾਲ, ਕਹਿੰਦਾ ਵੀ ਮੇਰੀ ਮਦਰ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ।
ਮੇਰਾ ਨਾਮ ਰੂਬੀ ਹੈ ਸਰ।
ਠੀਕ ਹੈ।
ਤੇ ਹਾਂਜੀ, ਕੱਲ ਮਤਲਬ ਕਿ ਰਾਤੀ ਬਾਰਾਂ ਵਜੇ ਤੋਂ ਵਜੇ ਦੀ ਗੱਲ ਆ, ਬਾਰਾਂ ਦੇ ਔਰ ਇੱਕ ਦੇ ਵਿੱਚ ਕਰੀਬ ਆ। ਤੇ ਮਤਲਬ ਕਿ ਉਹ ਬੰਦਾ ਯਾਨੀ ਕਿ ਸ਼ਰਾਬ ਸੀ, ਡਰਿੰਕ ਕੀਤੀ ਹੋਈ ਸੀ ਉਹਦੀ ਪੂਰੀ। ਤੇ ਮਤਲਬ ਕਿ ਮ- ਮੇਰਾ ਭਤੀਜਾ ਵਿਕਰਮ ਸਿੰਘ ਤੇ ਮੇਰਾ ਬ੍ਰਦਰ ਗੁਰਪਿੰਦਰ ਸਿੰਘ, ਇਹ ਮੀਆਂ ਬੀਬੀ ਆਪਸ ਵਿੱਚ ਲੜਾਈ ਝਗੜਾ ਉੱਤੇ ਪਏ ਹੋਏ ਸੀ ਛੱਤ ਤੇ। ਭਤੀਜਾ ਮੇਰੇ ਦੀ ਵੀ ਮਤਲਬ ਕਿ ਥੋੜੀ ਬਹੁਤੀ ਡਰਿੰਕ ਸੀ, ਉੱਤੇ ਬੈਠਾ ਹੋਇਆ ਸੀ ਇੱਥੇ ਸਾਹਮਣੇ। ਤੇ ਉਹ ਬੰਦਾ ਆਇਆ ਕਿ ਭਰਜਾਈ ਮੇਰੀ ਬਰਤਨ ਸਾਫ਼ ਕਰਦੀ ਪਈ ਹੈ ਰਸੋਈ ਦੇ ਵਿੱਚ, ਤੇ ਉਹ ਯਾਨੀ ਕਿ ਫੁੱਲ ਡਰਿੰਕ ਰੱਜਿਆ ਹੋਇਆ ਸੀ। ਉਹਨੇ ਇਹ ਉਹਨੇ ਸੋਚਿਆ ਕਿ ਘਰੇ ਕੋਈ ਵੀ ਨਹੀਂ ਆ, ਬੰਦਾ ਕੋਈ ਜੈਂਟਸ ਘਰੇ ਨਹੀਂ ਆ। ਅਸੀਂ ਹਾਲੇ ਕਿ ਬਾਹਰ ਬੱਚੇ ਪਏ ਹੋਏ ਆ, ਮੈਂ ਵੀ ਬਾਹਰ ਪਈ ਹੋਈ ਆ। ਤੇ ਉਹ ਆਇਆ ਤੇ ਯਾਨੀ ਕਿ ਉਹਨੇ ਮੇਰੀ ਭਰਜਾਈ ਦੀ ਬਾਂਹ ਫੜ ਕੇ ਉਸ ਕਮਰੇ ਵਿੱਚ ਲੈ ਕੇ ਗਿਆ। ਉਸ ਤੋਂ ਬਾਅਦ ਉਹਨੇ ਉਹਨੂੰ ਯਾਨੀ ਕਿ ਜ਼ਬਰਦਸਤੀ ਕੀਤੀ ਆ ਉਸ ਬੰਦੇ ਨੇ।
ਹੂੰ
ਉਸ ਤੋਂ ਬਾਅਦ ਮੇਰਾ ਭਤੀਜਾ ਆਇਆ ਥੱਲੇ, ਤੇ ਉਸ ਤੋਂ ਬਾਅਦ ਉਹਦੀ ਯਾਨੀ ਕਿ ਜੋ ਵੀ ਉਹਦੇ ਹੱਥਾਂ ਪਾਈ ਹੋਈ ਆ, ਵੱਡਾ ਟੁੱਕੀ ਹੋਈ ਆ। ਉਸ ਤੋਂ ਬਾਅਦ ਬ੍ਰਦਰ ਵੀ ਆਇਆ ਛਡਾਉਣ ਵਾਸਤੇ, ਬ੍ਰਦਰ ਦੇ ਵੀ ਵੱਜੀਆਂ।
ਹੂੰ
ਤੇ ਯਾਨੀ ਕਿ ਸਾਰੀ ਦੀ ਸਾਰੀ ਗਲਤੀ ਇੱਥੇ ਦੇਖੀ ਜਾਓ ਤਾਂ ਉਹ ਮਤਲਬ ਕਿ ਇਨਸਾਨ ਦੀ ਆ।
ਠੀਕ ਹੈ।
ਹਾਂਜੀ।
ਨਹੀਂ, ਪਹਿਲਾਂ ਦਾ ਵੀ ਕੋਈ ਇਸੇ ਤਰ੍ਹਾਂ ਦਾ ਕੋਈ ਰੌਲਾ ਸੀਗਾ ਇਹ?
ਹਾਂਜੀ, ਕਾਫੀ ਵਾਰ, ਦੋ ਤਿੰਨ ਵਾਰੀ ਅਸੀਂ ਉਹਨੂੰ ਤਲਾਹ ਕਰ ਚੁੱਕੇ ਹਾਂ। ਕਾਫੀ ਵਾਰ, ਦੋ ਤਿੰਨ ਵਾਰ ਮੇਰੀ ਮਤਲਬ ਕਿ ਭਰਜਾਈ ਦਾ ਇਸੇ ਕਰਕੇ, ਇਹਦੇ ਕਾਰਨ ਹੀ ਝਗੜਾ ਹੋਇਆ ਘਰੇ ਪਰਿਵਾਰ 'ਚ, ਤੇ ਅਸੀਂ ਚਾਰ ਚਾਰ ਮਹੀਨੇ ਛੱਡੀ ਵੀ ਆ ਪੇਕਿਆਂ ਤੇ।
ਹੂੰ ਹੂੰ
ਯਾਨੀ ਕਿ ਉਹ ਬੰਦਾ ਇੰਨਾ ਸੀ ਕਿ ਜਦੋਂ ਮਰਜ਼ੀ ਦਿਲ ਕਰਦਾ ਸੀ ਦੇ- ਦੁਪਹਿਰੇ ਵੀ ਆਂਦਾ ਸੀ ਤੇ ਰਾਤੀ ਵੀ ਜਦੋਂ ਮਰਜ਼ੀ ਆ ਜਾਂਦਾ ਸੀ।
ਹੂੰ ਅਸ
ਹਾਂਜੀ, ਤੇ ਉਹ ਜਦੋਂ ਅਗਰ ਪੱਠੇ ਲੈਣ ਵੀ ਜਾਣੇ ਆ ਜਾਂ ਡੰਗਰਾਂ ਵਾਸਤੇ ਬਾਹਰ ਜਾਣਾ ਖੇਤ ਬੰਨੇ, ਉਦੋਂ ਵੀ ਪਿੱਛੇ ਜਾਂਦਾ ਸੀ।
ਹੂੰ
ਹਾਂਜੀ, ਬੜਾ ਪਰੇਸ਼ਾਨ ਕੀਤਾ ਐਸਾ ਅੱਤ ਚੱਕੀ ਹੋਈ ਸੀ। ਕਹਿੰਦੇ ਅੱਤ ਦਾ ਐਂਡ 'ਚ ਕੋਈ ਨਾ ਕੋਈ ਤਾਂ ਹੱਲ ਕਰਨਾ ਹੀ ਪੈਂਦਾ ਇਨਸਾਨ ਨੂੰ।
ਹੂੰ
ਹਾਂਜੀ, ਇਹਨਾਂ ਦੀ ਮਤਲਬ ਕਿ ਹੁਣ ਇਨਸਾਫ ਇਹ ਮ, ਅੱਗੇ ਸਰਕਾਰ ਨੇ ਦੇਖਣਾ ਕਿ ਕੀ ਕਰਨਾ ਕੀ ਨਹੀਂ।
ਹੂੰ।
ਬਾਕੀ ਜੋ ਇਹਨਾਂ ਨੂੰ ਸਹੀ ਲੱਗਿਆ, ਆਪਣੇ ਮਾਂ ਮਾਂ ਵਾਸਤੇ ਜੋ ਬੇਟੇ ਨੂੰ ਲੱਗਿਆ ਉਹਨੇ ਸਹੀ ਕੀਤਾ।
ਸੁਭਾਅ ਹੈ ਮੈਨੂੰ।
ਕੀ ਲੱਗਦਾ ਤੁਸੀਂ?
ਭਰਾ ਸਰਪੰਚ।
ਸਗਾ ਭਰਾ ਹੈ।
ਹਾਂਜੀ।
ਕਿਵੇਂ ਪ- ਕੀ ਸੀਗੀ ਘਟਨਾ, ਕੀ ਹੋਈ ਸੀ?
ਘਟਨਾ ਦਾ ਸਾਨੂੰ ਤਾਂ ਪਤਾ ਲੱਗਿਆ ਦੋ ਇੱਕ ਤਿੰਨ ਕੁ ਵਜੇ।
ਅੱਛਾ ਜੀ।
ਇਹ ਰਾਤ ਨੂੰ ਗੱਲ ਆ ਬਾਰਾਂ ਇੱਕ ਵਜੇ ਦੀ, ਗਿਆਰਾਂ ਕੁ ਵਜੇ ਦੀ ਗੱਲ ਆ, ਗਿਆਰਾਂ ਬਾਰਾਂ ਵਜੇ ਦੀ ਰਾਤ ਦੀ।
ਠੀਕ ਹੈ।
ਉੱਥੋਂ ਲੈ ਚੱਕ ਕੇ ਫੇਦਾਂ ਵਾਲੇ ਅੱਡੇ ਤੋਂ।
ਠੀਕ ਹੈ। ਠੀਕ ਹੈ।
ਉੱਥੋਂ ਬੰਦੇ ਜਿਹੜੇ ਜਿਹੜੇ ਚੱਕ ਕੇ ਲਏ, ਉਹ ਬੰਦੇ ਨੇ ਦੱਸਿਆ ਵੀ ਆਟੋ ਆਈ ਆ, ਆਟੋ ਤੇ ਲੈ ਕੇ ਗਏ।
ਠੀਕ ਹੈ। ਇਹ ਪਤਾ ਲੱਗਿਆ ਵੀ ਕਿੰਨੇ ਵੱਢਿਆ ਸੀ, ਕਿੰਨੇ ਕੀ ਕੀਤਾ ਹੈ?
ਵੱਢਿਆ ਤਾਂ ਉਹਨਾਂ ਘਰਦਿਆਂ ਨੇ ਹੀ ਗਈ।
ਠੀਕ ਹੈ। ਕਿੰਨਾ ਦੇ ਕਰਦੇ ਨੇ?
ਗੁਰਪਿੰਦਰ ਕੇ, ਨਛੱਤਰ ਸਿੰਘ ਕੇ।
ਅੱਛਾ ਜੀ। ਕੋਈ ਰੰਜਿਸ਼ ਵਜ੍ਹਾ ਕੋਈ ਜੀ?
ਰੰਜਿਸ਼ ਰਾਤ ਦੀ ਤਾਂ ਕੁਛ ਨਹੀਂ, ਪਹਿਲਾਂ ਦੀ ਮਾੜੀ ਮੋਟੀ ਹੋਊਗੀ ਕੋਈ।
ਅੱਛਾ ਜੀ।
ਰਾਤ ਦੀ ਤਾਂ ਕੋਈ ਗਲਤੀ ਨਹੀਂ ਸੀ ਉਹਨਾਂ ਦੀ ਕੋਈ।
ਠੀਕ ਹੈ। ਕੋਈ ਪਤਾ ਲੱਗਿਆ ਵੀ ਕਦੋਂ ਗਿਆ ਸੀਗਾ ਘਰੋਂ ਜਾਂ ਬੁਲਾ ਕੇ ਲੈ ਗਏ ਸੀ ਜਾਂ?
ਪਰਸੋਂ ਗਿਆ ਸੀ ਘਰੋਂ, ਗੇੜਾ ਲਾ ਕੇ ਆਇਆ ਸੀ, ਅੰਮ੍ਰਿਤਸਰ ਗਿਆ ਸੀ।
ਅੱਛਾ ਜੀ।
ਪਿੱਲਰ ਲੈ ਕੇ, ਪਿੱਲਰਾਂ ਵਾਲੇ ਫੈਕਟਰੀ ਟਰੈਕਟਰ ਰੋਕ ਕੇ ਤੇ ਆਉਂਦਾ ਸੀ ਘਰੇ।
ਠੀਕ ਹੈ।
ਉੱਥੋਂ ਲੈ ਆਟੋ ਤੇ ਚੜਾ ਕੇ ਉਹ।
ਠੀਕ ਹੈ। ਹੁਣ ਕਿੱਥੇ ਦਾਖਲ ਕਰਾਇਆ ਸੀ ਪਹਿਲਾਂ?
ਹੁਣ ਪਹਿਲਾਂ ਅਬੋਹਰ ਕਰਾਇਆ, ਅਬੋਹਰ ਰੈਫਰ ਕਰਤਾ ਉੱਥੇ ਫਰੀਦਕੋਟ।
ਬਠਿੰਡੇ।
ਫਿਰ ਬਠਿੰਡੇ ਆ ਗਿਆ ਉੱਥੋਂ, ਹੁਣ ਬਠਿੰਡੇ ਕਰਿਆ ਦੁਬਾਰੇ।
ਠੀਕ ਠੀਕ ਹੈ, ਹਾਲਤ ਕਿਵੇਂ ਹੈਗੀ ਹੈ?
ਹਾਲਤ ਮਾੜੀ ਹੈ ਜੀ ਤੇ।
ਪੈਰ ਦੋਵੇਂ ਵੱਢੇ ਗਏ ਜਾਂ ਕਿਵੇਂ?
ਇੱਕ ਤਾਂ ਅਲੱਗ ਹੀ ਕਰਤਾ, ਇੱਕ ਨਾਲ ਲਮਕਦੀ ਹੈ।
ਅੱਛਾ ਜੀ। ਠੀਕ ਹੈ।
ਵੀ ਦੋਨੇ ਵੱਡੀਆਂ ਸੰਭਾਲ ਟੁੱਟੀਆਂ ਦੋਨੇ।
ਠੀਕ ਹੈ। ਠੀਕ ਹੈ, ਤੇ ਵੱਢਿਆ ਅੱਛਾ, ਵੱਢਿਆ ਕਿੰਨੇ ਵਜੇ ਸੀਗਾ?
ਬਾਕੀ ਸੱਟਾਂ ਸਰੀਰ ਤੇ ਸਾਰੇ ਤੇ ਹੀ ਆ। ਵੱਡੇ ਦਾ ਤੁਹਾਨੂੰ ਗਿਆਰਾਂ ਕੁ ਵਜੇ ਦਾ, ਗਿਆਰਾਂ ਸਾਢੇ ਗਿਆਰਾਂ ਵਜੇ ਦਾ ਟਾਈਮ ਦੱਸਦੇ ਆ।
ਤੇ ਤੁਹਾਨੂੰ ਕਦੋਂ ਮਿਲਿਆ?
ਸਾਨੂੰ ਤਾਂ ਪਤਾ ਲੱਗਿਆ ਤਿੰਨ ਚਾਰ ਕੁ ਵਜੇ।
ਤਿੰਨ ਚਾਰ ਵਜੇ ਪਤਾ ਲੱਗਿਆ ਤੁਹਾਨੂੰ।
ਹਾਂ,
ਠੀਕ ਹੈ, ਤੇ ਪੁਲਿਸ ਆ ਗਈ ਸੀ?
ਪੁਲਿਸ ਆਈ ਸੀ ਹੁਣ।
ਕੀ ਮੰਗ ਕਰਦੇ ਹੋ?
ਮੰਗ ਤਾਂ ਕਾਹਦੀ ਵੀ ਸਾਰੇ ਉਹ ਛਾਣਬੀਣ ਹੋਣੀ ਚਾਹੀਦੀ ਹੈ, ਦੁੱਧ ਦਾ ਦੁੱਧ ਹੋਣਾ ਚਾਹੀਦਾ, ਪਾਣੀ ਦਾ ਪਾਣੀ ਹੋਣਾ ਚਾਹੀਦਾ।
ਠੀਕ।
ਸਰਵਣ ਸਿੰਘ ਸਨ of Jagraj Singh. ਇਹ ਅ, ਵਿਕਰਮ ਸਿੰਘ ਇਲੀਅਸ ਵਿੱਕੀ ਪੁੱਤਰ ਗੁਰਭਿੰਦਰ ਸਿੰਘ ਵਾਸੀ ਧਰਮਪੁਰਾ, ਬਾਰਾਂ ਇੱਕ ਵਜੇ ਕਹਿੰਦੇ ਵੀ ਸਾਡੇ ਘਰ ਆਇਆ ਇਹ, ਤੇ ਉਹਦੇ ਵਿੱਚ ਇਹਦੀ ਮਦਰ ਨਾਲ ਕਹਿੰਦਾ ਵੀ ਮੇਰੀ ਮਦਰ ਨਾਲ ਇਹਦੇ ਗਲਤ ਰਿਲੇਸ਼ਨ ਸੀਗੇ। ਉਹਦੇ ਸੰਬੰਧੀ ਇਹਨੇ ਉਹਦੇ ਵਿਕਰਮ ਨੇ ਉਹਦੀ ਲੱਤ ਵੱਢੀ ਆ। ਵਿਕਰਮ ਨੂੰ ਅਸੀਂ ਅਰੈਸਟ ਕਰ ਲਿਆ, ਐਫ ਆਈ ਆਰ ਅਸੀਂ ਦਰਜ ਕਰ ਰਹੇ ਹਾਂ ਜਲਦ।
ਕੋਈ ਕਾਰਨ ਹੋਰ ਪਤਾ ਲੱਗਿਆ ਜੀ, ਕਦੋਂ ਵੱਢਿਆ ਸੀਗਾ, ਕਿੰਨੇ ਵਜੇ?
ਉਹ ਸਾਰਾ ਤਫਤੀਸ਼ ਦਾ ਪਾਰਟ ਆ, ਅਸੀਂ ਹੁਣ ਐਫ ਆਈ ਆਰ ਦਰਜ ਕਰਕੇ ਅਗਲੀ ਇਹਦੀ ਹੈ ਜੀ ਤਫਤੀਸ਼ ਕਰਾਂਗੇ। ਸਾਰਾ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਆਰੋਪੀ ਇਹਦੇ ਚ ਇੱਕੋ ਹੀ ਹੈ ਜੀ?
ਹਾਂਜੀ ਹਾਂ, ਉਹ ਤਫਤੀਸ਼ ਦੇ ਵਿੱਚ ਦੇਖਦੇ ਹਾਂ, ਹਜੇ ਤੱਕ ਤਾਂ ਇੱਕ ਹੀ ਆ, ਬਾਕੀ ਅਸੀਂ ਹੁਣ ਇਹਦੀ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ, ਐਜ ਪਰ ਲਾਅ ਕਾਰਵਾਈ ਕਰਾਂਗੇ।